ਅੱਜ ਤਾਂ ਤੈਨੂੰ ਐ ਹੋਇਆ ਪਿਆ ਵੀ ਭੂਆ ਨੂੰ ਲੈ ਜਾ ਕਚਹਿਰੀਆਂ 'ਚ, ਲਵਾ ਲਾ ਗੁੱਠਾ, ਵੀ ਫਿਰ ਪਤਾ ਨਹੀਂ ਭੂਆ ਨੇ ਆਉਣਾ ਹੈ ਕਿ ਨਾ ਆਉਣਾ।
ਆਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਭੂਆ ਜੀ ਤੁਸੀਂ? ਮੈਂ ਵੀ ਇਸ ਘਰ ਦੀ ਮੈਂਬਰ ਆ, ਇਸ ਘਰ ਦੀ ਹਰੇਕ ਗੱਲ ਮੈਨੂੰ ਵੀ ਪਤਾ ਹੋਣੀ ਚਾਹੀਦੀ ਹੈ।
ਐ ਤਾਂ ਸੋਚ ਲੈਂਦੀ ਵੀ ਮੇਰੀ ਭੂਆ ਆਈ ਏ ਕੋਠੀ ਝਾੜ ਲੈ ਕੇ, ਮੈਂ ਉਹਦੀ ਸੇਵਾ ਕਰਾਂ। ਆ ਮਾਰਤੀ ਮੂੰਗੀ ਮੇਰੇ ਮੱਥੇ।
ਜੀ ਮੈਂ ਤਾਂ ਬਾਹਰ ਦੀ ਗੱਲ ਕਰਦੀ ਆ, ਕੀ ਪਤਾ ਇਹਦਾ ਵੀ ਵੀਜ਼ਾ ਆਇਆ ਪਿਆ ਹੋਵੇ, ਆਪਾਂ ਨੂੰ ਨਾ ਦੱਸਿਆ ਹੋਵੇ। ਕੱਲ ਨੂੰ ਇਹ ਬਾਹਰ ਬਾਗੀ ਫੇਰ ਆਪਾਂ ਕੀ ਕਰਾਂਗੇ?
ਆ ਜ਼ਮੀਨ ਦਾ ਕੰਮ ਜਾਂ ਨਿਮੇੜ ਦੇ, ਨਾਲ ਤਾਂ ਤੂੰ ਸੁਰਖਰੂ ਹੋ ਜਾਏਂਗੀ, ਨਾਲੇ ਸਾਡੇ ਦਿਮਾਗ ਤੋਂ ਬੋਝ ਲੈ ਜੂ।
ਨਾ ਆਹ ਸੂਟ ਲੈ ਕੇ ਆਈ ਏ, ਕੋਈ ਵਧੀਆ ਜਿਹਾ ਤਾਂ ਲੈ ਆਉਂਦੀ। ਤੈਨੂੰ ਪਤਾ ਸੀ ਵੀ ਭੂਆ ਦਾ ਇੱਕ ਗੇੜਾ ਰਹਿੰਦਾ ਏ। ਸੂਟ ਦੇਣਾ ਪੰਜ ਸੌ ਦਾ, ਜ਼ਮੀਨਾਂ ਭਾਲਦੇ ਨੇ ਲੱਖਾਂ ਦੀਆਂ।
ਜੀ ਮੇਰੇ ਦਿਮਾਗ 'ਚ ਨਾ ਇੱਕ ਗੱਲ ਚੱਲ ਰਹੀ ਹੈ, ਮੈਨੂੰ ਲੱਗਦਾ ਵੀ ਹੈ ਵੀ ਉਹਦੇ ਨਾਲ ਨਾ ਆਪਣੀ ਜ਼ਮੀਨ ਦਾ ਹੱਲ ਹੋ ਜੂ।
ਲਵੀ ਆ ਲਿਆ ਚਾਹ ਹੁਣ ਯਾਰ, ਮੈਂ ਖੇਤ ਜਾ ਕੇ ਆਉਣਾ ਹੈ।
ਆ ਲਓ ਜੀ ਚਾਹ। ਉਹ ਤਾਂ ਨਾ ਮੇਰਾ ਦੁੱਧ ਧਰਿਆ ਹੋਇਆ ਸੀਗਾ, ਤਾਂ ਕਰਕੇ ਟਾਈਮ ਲੱਗ ਗਿਆ।
ਉਹ ਮੈਂ ਤਾਂ ਤਾਂ ਕਹਿਣਾ ਤੈਨੂੰ, ਕਈ ਵਾਰ ਨਾ ਕਿਸੇ ਦੇ ਕੋਲੇ ਮਸ਼ੀਨ ਚੱਲਦੀ ਹੁੰਦੀ ਹੈ, ਮੈਨੂੰ ਐਂ ਵੀ ਚੱਲ ਮੈਂ ਉਹਨੂੰ ਕਹਿ ਕੇ ਵਢਾ ਲੂੰਗਾ।
ਨਾਲੇ ਕੱਲ ਤਾਂ ਤੁਸੀਂ ਗੱਲ ਕਰਕੇ ਆਏ ਹੋ, ਤੁਸੀਂ ਆਪ ਹੀ ਤਾਂ ਕਹਿੰਦੇ ਸੀ ਵੀ ਹਜੇ ਤਾਂ ਕਣਕ ਆਪਣੀ ਨਰਮ ਹੈ, ਵੀ ਲੱਗਣਗੇ ਦਿਨ।
ਉਹ ਐਂ ਨਰਮ ਤਾਂ ਹੈਗੀ ਆ ਜੇ ਕਣਕ, ਮੈਨੂੰ ਐਂ ਵੀ ਜੇ ਮਸ਼ੀਨ ਮਿਲ ਗਈ ਫਿਰ ਕੱਚੀ ਪੱਕੀ ਨਹੀਂ ਦੇਖਣੀ। ਕਿਉਂ ਹੁਣ ਤੈਨੂੰ ਪਤਾ ਵੀ ਰੋਜ਼ ਤਾਂ ਬੱਦਲ ਬੌਲਾ ਚੜ ਕੇ ਆ ਜਾਂਦਾ, ਕੀ ਪਤਾ ਕਦੋਂ ਇੱਥੇ ਚਾਰ ਕਣੀਆਂ ਪੈ ਗਈਆਂ, ਫਿਰ ਜਮੀ ਉਹ ਵੀ ਜਾਊ ਜਿਹੜੀ ਹੁਣ ਹੈਗੀ ਆ।
ਹਾਂਜੀ ਗੱਲ ਤਾਂ ਤੁਹਾਡੀ ਠੀਕ ਹੈ, ਚਲੋ ਮਾਰ ਆਓ ਗੇੜਾ। ਨਾਲੇ ਮੈਨੂੰ ਐਂ ਦੱਸੋ, ਜਿਹੜੀ ਮੈਂ ਤੁਹਾਨੂੰ ਕੱਲ ਗੱਲ ਕਹੀ ਸੀਗੀ ਵੀ ਆਪਾਂ ਐਂ ਭੂਆ ਤੋਂ ਜ਼ਮੀਨ ਲੈ ਸਕਦੇ ਆ, ਉਹ ਤੁਹਾਨੂੰ ਕਿਵੇਂ ਲੱਗੀ?
ਉਹ ਨਾ ਨਾ, ਆਪਾਂ ਉਹ ਤਰੀਕੇ ਨਾਲ ਜ਼ਮੀਨ ਨਹੀਂ ਲੈਣੀ। ਮੇਰਾ ਦਿਲ ਨਹੀਂ ਮੰਨਦਾ ਵੀ ਆਪਾਂ ਕਿਸੇ ਦੇ ਹਾੜੇ ਕੱਢੀਏ ਜਾ ਕੇ, ਕੀ ਫਾਇਦਾ।
ਹੁਣ ਤੁਸੀਂ ਤਾਂ ਕਹੀ ਜਾਂਦੇ ਹੋ ਵੀ ਕਿਉਂ ਆਪਾਂ ਕਿਸੇ ਦੇ ਹਾੜੇ ਕੱਢੀਏ, ਹੁਣ ਤੁਸੀਂ ਹੀ ਦੱਸੋ ਵੀ ਆਪਣੇ ਕੋਲੇ ਹੋਰ ਹੱਲ ਵੀ ਕੀ ਹੈ? ਜੇ ਕਿਤੇ ਕੱਲ ਨੂੰ ਉਹ ਆਪਣੇ ਕੋਲੇ ਕਬਜ਼ਾ ਲੈਣ ਆ ਗਈ ਫੇਰ ਕੀ ਕਰਾਂਗੇ?
ਲੈ ਕਿਤੇ ਹੋਰ ਨਾ ਲੈ ਲੇ ਉਹ ਕਬਜ਼ੇ। ਹੁਣ ਪਹਿਲਾਂ ਵੀ ਇੰਨਾ ਚਿਰ ਉਹਦੇ ਕੋਲ ਹੀ ਰਹੀ ਆ ਜ਼ਮੀਨ, ਉਹ ਤਾਂ ਉਹਨੇ ਲਿਆ ਨਹੀਂ। ਨਾਲੇ ਕਬਜ਼ਾ ਲੈਣਾ ਆਸਾਨ ਨਹੀਂ ਹੁੰਦਾ, ਪਿੰਡ 'ਚ ਪਤਾ ਕਿੱਡੀ ਬੇਇੱਜ਼ਤੀ ਹੁੰਦੀ ਆ ਇਹ। ਕੁੜੀਆਂ ਆਪਦੇ ਪੇਕੇ ਮੂੰਹ ਦਿਖਾਉਣ ਜੋਗੀਆਂ ਨਹੀਂ ਰਹਿੰਦੀਆਂ ਜਿਹੜੀਆਂ ਇਹੋ ਜਿਹੇ ਕੰਮ ਕਰਦੀਆਂ ਨੇ। ਹਰੇਕ ਅਗਲਾ ਤਾਨਾ ਮਾਰਦਾ ਗੱਲਾਂ ਗੱਲਾਂ 'ਚ ਵੀ ਇਹ ਪੇਕਿਆਂ ਤੋਂ ਜ਼ਮੀਨ ਲੈ ਗਈ।
ਜੀ ਇਹੋ ਜਿਹੀਆਂ ਗੱਲਾਂ ਤਾਂ ਆਪਣੇ ਵਰਗੇ ਲੋਕ ਸੋਚਦੇ ਨੇ, ਭੂਆ ਵਰਗੀਆਂ ਨਹੀਂ ਸੋਚਦੀਆਂ। ਇਹਨਾਂ ਨੂੰ ਤਾਂ ਐ ਹੁੰਦਾ ਵੀ ਹੁਣ ਜ਼ਮੀਨ ਲੈ ਲਈ, ਆਪਾਂ ਨੇ ਪੇਕੇ ਜਾ ਕੇ ਕੀ ਕਰਨਾ ਹੈ? ਨਾਲੇ ਭੂਆ ਦੇ ਤਾਂ ਹੁਣ ਸਾਰੇ ਕਾਰ ਵਿਹਾਰ ਨਿਬੜੇ ਵੇ ਨੇ, ਇਹਨੇ ਪੇਕੇ ਵੜ ਕੇ ਕੀ ਲੈਣਾ ਹੈ? ਜੇ ਇਹਨੂੰ ਪੇਕਿਆਂ ਦੀ ਲੋੜ ਹੁੰਦੀ ਨਾ ਤਾਂ ਇਹ ਐਂ ਨਾ ਕਹਿੰਦੀ ਵੀ ਜ਼ਮੀਨ ਦਾ ਅੱਗੇ ਦੇਖਾਂਗੇ। ਜੇ ਇਹਨੇ ਪੇਕਿਆਂ ਨਾਲ ਵਰਤਣਾ ਹੁੰਦਾ ਨਾ ਤਾਂ ਇਹ ਆਪਦੇ ਮੂੰਹੋਂ ਕਹਿੰਦੀ ਵੀ ਚਲੋ ਭਾਈ ਆਪਦੀ ਜ਼ਮੀਨ ਨੌ ਕਰਾ ਲਓ।
ਓਏ ਉਹ ਤਾਂ ਹੁਣ ਆਪਾਂ ਨੂੰ ਵੀ ਪਤਾ ਹੈ ਵੀ ਇਹ ਆਪਣੇ ਨਾਲ ਵਰਤਣਾ ਨਹੀਂ ਚਾਹੁੰਦੀ। ਆ ਜਿਹੜੀਆਂ ਕੱਲ ਗੱਲਾਂ ਹੋਈਆਂ ਨੇ, ਇਹਨਾਂ ਤੋਂ ਹੀ ਪਤਾ ਲੱਗਦਾ ਵੀ ਇਹ ਅੱਜ ਤੋਂ ਬਾਅਦ ਆਪਣੇ ਆਉਂਦੀ ਨਹੀਂ ਹੁਣ।
ਹਾਂ, ਫਿਰ ਇਸੇ ਕਰਕੇ ਤਾਂ ਮੈਂ ਤੁਹਾਨੂੰ ਕਿਹਾ ਹੈ ਵੀ ਆਪਾਂ ਆਹ ਤਰੀਕਾ ਵਰਤ ਲੈਂਦੇ ਆ, ਪਰ ਹੁਣ ਤੁਸੀਂ ਨਹੀਂ ਮੰਨਦੇ।
ਨਹੀਂ ਨਹੀਂ, ਮੈਨੂੰ ਨਹੀਂ ਇਹ ਤਰੀਕਾ ਵਧੀਆ ਲੱਗਦਾ। ਮੇਰਾ ਮਨ ਨਹੀਂ ਮੰਨਦਾ ਵੀ ਯਾਰ ਮੈਂ ਕਿਸੇ ਕੋਲੇ ਐਵੇਂ ਜਾ ਕੇ ਨੀਵਾਂ ਹੋਵਾਂ।
ਚਲੋ ਜੇ ਤੁਹਾਨੂੰ ਇਹ ਤਰੀਕਾ ਨਹੀਂ ਚੰਗਾ ਲੱਗਦਾ ਨਾ, ਤਾਂ ਤੁਸੀਂ ਐਂ ਕਰੋ, ਭੂਆ ਦੇ ਮੁੰਡੇ ਨੂੰ ਫੋਨ ਲਾਓ, ਉਹਨੂੰ ਸਾਰੀ ਗੱਲ ਦੱਸੋ ਵੀ ਭੂਆ ਸਾਡੇ ਨਾਲ ਆਹ ਕੁਛ ਕਰਦੀ ਹੈ।
ਲੈ ਤੂੰ ਵੀ ਕਮਾਲ ਕਰਦੀ ਐ। ਉਹ ਜਦੋਂ ਦਾ ਬਾਹਰ ਗਿਆ ਹੈ, ਕਦੇ ਉਹਨੇ ਫੋਨ ਕੀਤਾ ਆਪਾਂ ਨੂੰ? ਉਹ ਤਾਂ ਇੱਥੇ ਨਹੀਂ ਚੱਜ ਨਾਲ ਬੋਲਦਾ ਸੀ, ਹੁਣ ਬਾਹਰੇ ਮੇਰਾ ਫੋਨ ਉਹ ਕਿਵੇਂ ਚੱਕ ਲੂ? ਨਾਲੇ ਤੈਨੂੰ ਵੀ ਇੰਨੇ ਸਾਲ ਹੋ ਗਏ ਆਈ ਨੂੰ, ਤੈਨੂੰ ਪਤਾ ਲੱਗ ਹੀ ਗਿਆ ਹੋਊ ਵੀ ਸਾਡੇ 'ਚ ਕਿੰਨਾ ਕੁ ਪਿਆਰ ਹੈ। ਨਾਲੇ ਉਹਨੇ ਇੱਥੇ ਕਿੰਨੇ ਕੁ ਗੇੜੇ ਮਾਰੇ ਨੇ ਆਪਦੇ ਨਾਨਕੇ। ਜਿਹੜਾ ਬੰਦਾ ਇੱਥੇ ਨਹੀਂ ਵਰਤਦਾ ਸੀ, ਉਹ ਬਾਹਰ ਜਾ ਕੇ ਕੀ ਵਰਤੂਗਾ? ਨਾਲੇ ਬਾਹਰ ਜਾ ਕੇ ਨਹੀਂ ਕੋਈ ਕਿਸੇ ਨੂੰ ਪੁੱਛਦਾ ਹੁੰਦਾ, ਉੱਥੇ ਹਵਾ ਖਰਾਬ ਹੋ ਜਾਂਦੀ ਹੈ ਹਰੇਕ ਦੀ।
ਜੀ ਮੈਂ ਮੰਨਦੀ ਆ ਤੁਹਾਡੀ ਗੱਲ, ਪਰ ਇਹ ਹੁੰਦਾ ਹੈ, ਕਈ ਵਾਰੀ ਬੰਦਾ ਬਾਹਰ ਜਾ ਕੇ ਬਦਲ ਜਾਂਦਾ ਹੈ। ਨਾਲੇ ਤੁਹਾਡੀ ਕਿਹੜਾ ਦੂਰ ਦੀ ਰਿਸ਼ਤੇਦਾਰੀ ਹੈ, ਭੂਆ ਮਾਮੇ ਦੇ ਤਾਂ ਜਵਾਕ ਹੋ।
ਉਹ ਇੱਥੇ ਦਾ ਚਾਹੇ ਲੱਖ ਰਿਸ਼ਤਾ ਸਾਡਾ ਨੇੜੇ ਦਾ, ਪਰ ਬਾਹਰ ਜਾ ਕੇ ਇਹਨਾਂ ਰਿਸ਼ਤਿਆਂ ਦੀ ਕੋਈ ਕਦਰ ਨਹੀਂ। ਸੌ ਚੋਂ ਇੱਕ ਹੋਊਗਾ ਜਿਹੜਾ ਰਿਸ਼ਤੇ ਨਿਭਾਉਂਦਾ ਹੋਊ।
ਪਰ ਮੈਂ ਤਾਂ ਤੁਹਾਨੂੰ ਤਾਂ ਕਹਿਨੀ ਆ ਵੀ ਜੇ ਤੁਸੀਂ ਉਹਨੂੰ ਇੱਕ ਵਾਰੀ ਫੋਨ ਲਾ ਕੇ ਸਾਰੀ ਗੱਲਬਾਤ ਦੱਸ ਦੋ ਵੀ ਹੁਣ ਤਾਂ ਭਾਈ ਅਸੀਂ ਇੰਨਾ ਕੁਝ ਲਾ ਕੇ ਹਟੇ ਆ, ਕੀ ਪਤਾ ਉਹਦੇ ਕੋਈ ਦਿਲ 'ਚ ਗੱਲ ਆਈ ਜਾਵੇ, ਉਹ ਆਪਦੀ ਮਾਂ ਨੂੰ ਸਮਝਾਈ ਦੇਵੇ, ਆਪਣਾ ਕੰਮ ਬਣ ਜੇ।
ਉਹ ਆਪਣੇ ਕਹੇ ਤੋਂ ਕੋਈ ਨਹੀਂ ਉਹ ਸਮਝਾਉਣ ਲੱਗਿਆ। ਨਾਲੇ ਲਾਲਚ ਕਿਹਨੂੰ ਤੇ ਅੱਗੇ ਆ? ਕੀ ਪਤਾ ਮਾਂ ਪੁੱਤਾਂ ਦੀ ਇੱਕ ਗੱਲ ਹੋਵੇ, ਭੂਆ ਉਹਦੀ ਸ਼ਾਇਦ ਹੀ ਬੋਲਦੀ ਹੋਵੇ। ਹੁਣ ਆਪਾਂ ਨੂੰ ਇਹ ਵੀ ਪਤਾ ਹੈ ਵੀ ਫੁੱਫੜ ਦੀ ਘਰੇ ਤਾਂ ਚੱਲਦੀ ਨਹੀਂ ਨਾ ਉਹ ਇਹਨਾਂ ਗੱਲਾਂ 'ਚ ਆਵੇ। ਫਿਰ ਕਿਸੇ ਦੀ ਚੱਕ ਤੈਨੂੰ ਹੈਗੀ ਉਹ ਹੈ, ਤਾਂ ਹੀ ਇਹ ਇਹੋ ਜਿਹੀਆਂ ਗੱਲਾਂ ਕਰਦੀ ਆ। ਨਾਲੇ ਮੁੰਡੇ ਨੂੰ ਫੋਨ ਕਰਕੇ ਤਾਂ ਐਵੇਂ ਮੂੰਹ ਦਾ ਮਾਣ ਜਗ ਪਾਉਣਾ।
ਚਲੋ ਠੀਕ ਹੈ ਜੀ, ਜੇ ਤੁਸੀਂ ਮੁੰਡੇ ਨੂੰ ਫੋਨ ਨਹੀਂ ਨਾ ਕਰਨਾ ਤਾਂ ਤੁਸੀਂ ਐਂ ਕਰੋ, ਆਪਾਂ ਦੋਨੇ ਜੀ ਨਾ ਭੂਆ ਕੋਲੇ ਚੱਲਦੇ ਆ। ਜਿਹੇ ਫੁੱਫੜ ਦੀ ਘਰੇ ਚੱਲਦੀ ਹੈ ਨਾ ਚੱਲਦੀ ਹੈ, ਪਰ ਆਪਾਂ ਨੂੰ ਇੱਕ ਵਾਰੀ ਉਹਦੇ ਕੰਨੀ ਗੱਲ ਕੱਢਣੀ ਚਾਹੀਦੀ ਹੈ। ਉਹਨੂੰ ਵੀ ਤਾਂ ਪਤਾ ਲੱਗੇ ਵੀ ਮੇਰੀ ਘਰ ਵਾਲੀ ਆਪਦੇ ਪੇਕਿਆਂ ਨਾਲ ਕੀ ਕੁਛ ਕਰ ਰਹੀ ਹੈ। ਨਾਲੇ ਹੁਣ ਆਪਾਂ ਕਿੰਨਾ ਕੁਛ ਕਰਕੇ ਆਏ ਆ, ਇਹ ਸਾਰਾ ਕੁਛ ਫੁੱਫੜ ਨੂੰ ਵੀ ਤਾਂ ਦਿੰਦਾ ਹੀ ਹੈ, ਉਹਨੂੰ ਵੀ ਪਤਾ ਹੀ ਹੈ ਵੀ ਆਪਾਂ ਕਿੰਨਾ ਖਰਚਾ ਕਰਕੇ ਆਏ ਆ ਵਿਆਹ ਤੇ। ਚਲੋ ਪਹਿਲਾਂ ਤਾਂ ਆਪਾਂ ਨੇ ਕੋਈ ਫੁੱਫੜ ਨਾਲ ਗੱਲ ਕੀਤੀ ਨਹੀਂ, ਕਿਉਂ ਆਪਾਂ ਨੂੰ ਆਏ ਸੀ ਵੀ ਕਿਤੇ ਭੂਆ ਨਾ ਵਿਗੜ ਜੇ, ਆਪਾਂ ਨੂੰ ਜ਼ਮੀਨ ਨਾ ਦਵੇ। ਪਰ ਹੁਣ ਤਾਂ ਆਪਾਂ ਨੂੰ ਕਲੀਅਰ ਹੋ ਗਿਆ ਵੀ ਇਹਨੇ ਜ਼ਮੀਨ ਦੇਣੀ ਨਹੀਂ। ਹੁਣ ਤਾਂ ਆਪਾਂ ਆਪਦੇ ਹੱਥ ਪੈਰ ਮਾਰੀਏ, ਕਿਤੇ ਨਾ ਕਿਤੇ ਜ਼ੋਰ ਲਾਈਏ। ਤੁਸੀਂ ਐਂ ਕਰੋ, ਜਾ ਆਓ ਖੇਤ, ਨਾਲੇ ਮੈਂ ਵੀ ਆਪਦੇ ਕੰਮ ਜੇ ਨਿਬੇੜ ਲਾਂ। ਫੇਰ ਨਾ ਆਪਾਂ ਦੋਨੇ ਜੀ ਭੂਆ ਕੋਲੇ ਜਾ ਕੇ ਆਉਨੇ ਆ, ਨਾਲੇ ਬਿਠਾਵਾਂਗੇ ਵਿੱਚ ਫੁੱਫੜ ਨੂੰ, ਫਿਰ ਉਹਦੇ ਸਾਹਮਣੇ ਸਾਰੀਆਂ ਗੱਲਾਂ ਦੱਸਾਂਗੇ। ਹੁਣ ਇਹ ਤੋਂ ਬਿਨਾਂ ਨਾ ਆਪਣੇ ਕੋਲੇ ਕੋਈ ਹੋਰ ਚਾਰਾ ਨਹੀਂ, ਆਹੀ ਹੁਣ ਲਾਸਟ ਹੈ। ਇੱਕ ਵਾਰੀ ਤਾਂ ਆਪਾਂ ਨੂੰ ਉੱਥੇ ਜਾ ਕੇ ਗੱਲ ਕਰਨੀ ਪਊ।
ਹਾਂ, ਇਹ ਗੱਲ ਤਾਂ ਤੇਰੀ ਠੀਕ ਹੈ, ਇੱਕ ਵਾਰੀ ਫੁੱਫੜ ਨੂੰ ਵੀ ਪਰਤਿਆਉਣਾ ਚਾਹੀਦਾ ਹੈ। ਨਾਲੇ ਆਪਾਂ ਨੂੰ ਪਤਾ ਲੱਗ ਜੂ ਵੀ ਫੁੱਫੜ ਆਪਣੇ ਕਨੀ ਡੱਕਾ ਸਿੱਟਦਾ ਹੈ ਜਾਂ ਭੂਆ ਦੀ ਗੱਲ ਸੁਣਦਾ।
ਹਾਂਜੀ, ਤਾਂ ਹੀ ਤਾਂ ਮੈਂ ਕਹਿਨੀ ਆ ਵੀ ਆਪਾਂ ਜਾ ਕੇ ਆਉਨੇ ਆ।
ਹਾਂ, ਜਾਏ ਆਉਨੇ ਆ। ਚੱਲ ਮੈਂ ਮਾਰਿਆ ਮਾਂ ਗੇੜਾ, ਫਿਰ ਚੱਲਦੇ ਆਂ ਆਪਾਂ। ਕਿਹਦਾ ਫੋਨ ਹੈ? ਹੈਲੋ। ਅੱਛਾ, ਠੀਕ ਹੈ ਬਾਈ, ਠੀਕ ਹੈ। ਹਾਂ ਹਾਂ, ਮੈਂ ਲੈ ਆਉਣਾ ਟਰਾਲੀ। ਠੀਕ ਹੈ। ਲੈ ਮਸ਼ੀਨ ਵਾਲੇ ਦਾ ਤਾਂ ਆ ਗਿਆ ਫੋਨ, ਉਹ ਕਹਿੰਦਾ ਵੀ ਆ ਜਾ, ਕਹਿੰਦਾ ਵੀ ਮਸ਼ੀਨ ਤੇਰੇ ਲੱਗਣ ਵਾਲੀ ਹੈ। ਲੈ ਤੂੰ ਐਂ ਕਰ, ਨਾਲ ਤਾਂ ਚਾਰ ਕੁ ਬੰਦਿਆਂ ਦੀ ਚਾਹ ਬਣਾ ਦੇ, ਠੀਕ ਹੈ, ਨਾਲੇ ਮੇਰਾ ਪਰਨਾ ਲਿਆ ਦੇ, ਐਨੇ ਮੈਂ ਟਰਾਲੀ ਵਾਲੇ ਨੂੰ ਫੋਨ ਕਰਦਾ।
ਚਲੋ ਠੀਕ ਹੈ ਜੀ, ਮੈਂ ਧਰਦਾ ਚਾਹ।
ਹਾਂ ਗੋਲਡੀ, ਟਰਾਲੀ ਘਰੇ ਆ ਆਪਣੀ? ਅੱਛਾ ਚੱਲ ਠੀਕ ਆ, ਬਸ ਮੈਂ ਹੁਣੀ ਆਉਣਾ ਤੇਰੇ ਕੋਲੇ, ਆਪਾਂ ਚੱਲਦੇ ਆਂ ਖੇਤ, ਉਹ ਮਸ਼ੀਨ ਵਾਲੇ ਦਾ ਆ ਗਿਆ ਸੀ ਫੋਨ ਮੈਨੂੰ। ਠੀਕ ਹੈ, ਓਕੇ।
ਆ ਲਓ ਜੀ, ਬਣਾਤੀ ਚਾਹ। ਆ ਗਲਾਸ ਮੈਂ ਇਹਦੇ ਚ ਪਾਤੇ, ਆ ਤੁਹਾਡਾ ਪਰਨਾ ਜੀ। ਫਿਰ ਅੱਜ ਤਾਂ ਨਹੀਂ ਜਾਇਆ ਜਾਣਾ ਭੂਆ ਕੋਲੇ?
ਉਹ ਅੱਜ ਕਿੱਥੋਂ ਜਾਇਆ ਜਾਊ, ਹੁਣ ਅੱਜ ਤਾਂ ਮਸ਼ੀਨ ਲੱਗਣੀ ਹੈ, ਨਾਲੇ ਇਹ ਵੀ ਵਧੀਆ ਵੀ ਆਪਣੇ ਦਾਣੇ ਸਾਂਭੇ ਜਾਣਗੇ, ਗੱਲ ਤਾਂ ਆਪਾਂ ਫੇਰ ਵੀ ਕਰ ਲਾਂਗੇ ਭੂਆ ਨਾਲ।
ਹਾਂਜੀ, ਇਹ ਤਾਂ ਹੈਗਾ। ਚਲੋ ਠੀਕ ਹੈ, ਇੰਨੇ ਤੁਸੀਂ ਖੇਤ ਦਾ ਕੰਮ ਨਿਬੇੜੋ, ਬਾਅਦ ਚ ਹੌਲ ਹੰਗਾਰੇ ਨਾਲ ਹੀ ਗੱਲ ਕਰਾਂਗੇ।
ਤੂੰ ਐਂ ਕਰੀ, ਮੰਮੀ ਨੂੰ ਬੁਲਾ ਲਈ ਅੱਜ, ਹੁਣ ਮੈਂ ਤਾਂ ਫਿਰ ਉਧਰ ਦੇ ਉਧਰ ਮੰਡੀ 'ਚ ਹੀ ਜਾਊਂਗਾ, ਮੈਥੋਂ ਘਰੇ ਨਹੀਂ ਆਇਆ ਜਾਣਾ।
ਚਲੋ ਠੀਕ ਹੈ ਜੀ, ਮੈਂ ਕੰਮ ਜਿਹਾ ਨਿਬੇੜ ਕੇ ਨਾ ਫਿਰ ਕਰ ਦਿੰਦੀ ਆ ਮੰਮੀ ਨੂੰ ਫੋਨ, ਉਹ ਆ ਜਾਣਗੇ ਮੇਰੇ ਕੋਲੇ।
ਠੀਕ ਹੈ।
ਚੱਲ ਹੁਣ ਇੱਥੋਂ ਦਾ ਨਿਬੜ ਗਿਆ ਕੰਮ, ਬਾਹਰੋਂ ਚੱਕਾਂ ਸਮਾਨ, ਉੱਥੇ ਵੀ ਧੁੱਪ ਆ ਗਈ ਹੋਊ।
ਮੰਜਾ ਫੇਰ ਲੈ ਜਾਨੀ ਆ, ਇਹਨੇ ਕੁਰਸੀ ਚੱਕ ਕੇ ਲੈ ਜਾ। ਲੈ ਮੰਮੀ ਤਾਂ ਆਈ ਗਏ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਬਹੁਤ ਲੰਬੀ ਉਮਰ ਹੈ ਤੁਹਾਡੀ, ਤੁਹਾਨੂੰ ਫੋਨ ਲਾ ਰਹੀ ਸੀ।
ਅੱਛਾ, ਦੇਖ ਲੈ ਫਿਰ ਤਾਂ ਯਾਦ ਕਰਿਆ ਤਾਂ ਮੈਂ ਉਹਦੀ ਆ ਗਈ ਹੈ।
ਹਾਂ। ਹਾਂਜੀ, ਆ ਬਹਿ ਜਾਓ ਤੁਸੀਂ, ਮੈਂ ਪਾਣੀ ਲਿਆਉਣੀ ਹੈ ਤੁਹਾਡੇ ਵਾਸਤੇ।
ਲੈ ਪੁੱਤ, ਗਰਮੀ ਜੀ ਬਾਹਲੀ ਹੋ ਗਈ ਇੱਕਦਮ।
ਹਾਂਜੀ, ਆ ਲਓ ਮੰਮੀ ਪਾਣੀ।
ਲੈ ਪੁੱਤ।
ਹੋਰ ਦੱਸੋ, ਸਭ ਠੀਕ ਠਾਕ ਹੈ?
ਹਾਂ ਪੁੱਤ, ਠੀਕ ਠਾਕ ਹੈ, ਵਧੀਆ। ਤੂੰ ਸੁਣਾ, ਇੱਧਰ ਠੀਕ ਹੈ ਸਭ?
ਹਾਂਜੀ ਮੰਮੀ, ਠੀਕ ਠਾਕ ਆ।
ਹਾਂ, ਚੱਲ ਵਧੀਆ।
ਤੁਸੀਂ ਕਿਵੇਂ ਆ ਗਏ ਮੰਮੀ ਅੱਜ ਬਿਨਾਂ ਦੱਸੇ ਹੀ? ਕੋਈ ਫੋਨ ਵੀ ਨਹੀਂ ਕਰਿਆ ਵੀ ਮੈਂ ਆਉਣਾ ਹੈ।
ਮੈਂ ਤਾਂ ਪੁੱਤ ਦਵਾਈ ਲੈਣ ਆਈ ਸੀ।
ਅੱਛਾ,
ਮੈਂ ਕਿਹਾ ਚੱਲ ਘਰੇ ਵੀ ਗੇੜਾ ਮਾਰ ਆਉਣੀ ਆ।
ਚਲੋ ਵਧੀਆ ਕੀਤਾ ਆ ਗਏ, ਮੈਂ ਤੁਹਾਨੂੰ ਫੋਨ ਹੀ ਕਰ ਰਹੀ ਸੀ।
ਅੱਛਾ।
ਮੰਮੀ, ਆ ਲਿਫਾਫਾ ਜਿਹਾ ਬੜਾ ਭਾਰੀ ਲੱਗਦਾ ਹੈ, ਕੀ ਖਰੀਦ ਲਿਆਏ?
ਇਹ ਤਾਂ ਪੁੱਤ ਆਉਂਦੀ ਆਉਂਦੀ ਮੈਂ ਦੋ ਚਾਦਰਾਂ ਲਿਆਈ, ਇੱਕ ਇੱਕ ਮੰਜੇ ਦਾ ਕੱਪੜਾ ਲਿਆਈ।
ਅੱਛਾ, ਚੰਗਾ,
ਹਾਂ, ਜੇ ਤੈਨੂੰ ਪਸੰਦ ਹੈ ਭਾਈ ਤੂੰ ਰੱਖ ਲੈ।
ਦੇਖਾਂ ਕਿਹੜੀਆਂ ਨੇ, ਸਿੰਗਲ ਕਿ ਡਬਲ ਬੈੱਡ ਦੀਆਂ ਨੇ?
ਸਿੰਗਲ ਨੇ ਪੁੱਤ, ਸੂਤੀ ਦੀਆਂ ਚਾਦਰਾਂ।
ਅੱਛਾ,
ਹੁਣ ਮੂਹਰੇ ਗਰਮੀ 'ਚ ਫਿਰ ਗਰਮ ਜੀਆਂ ਚੱਕੀਆਂ ਜਾਂਦੀਆਂ ਨੇ, ਚੱਲ ਇਹ ਵਿਛਾ ਦਾਂਗੇ ਨਵੀਆਂ।
ਹਾਂ ਇਹ ਤਾਂ ਹੈਗਾ। ਹਾਂ, ਚਾਦਰ ਤਾਂ ਸੋਹਣੀ ਹੈ, ਰੰਗ ਵੀ ਬਹੁਤ ਸੋਹਣਾ ਹੈ। ਹੂੰ, ਆ ਵੀ ਵਧੀਆ। ਅੱਛਾ, ਆਹ ਮੰਜੇ ਦਾ ਕੱਪੜਾ ਹੈ।
ਹਾਂ ਪੁੱਤ, ਇਹ ਮੰਜੇ ਦਾ ਕੱਪੜਾ। ਜੇ ਤੇਰੇ ਪਸੰਦ ਨੇ ਚਾਦਰਾਂ ਤਾਂ ਤੂੰ ਇਹੀ ਰੱਖ ਲੈ। ਮੈਂ ਤਾਂ ਫੇਰ ਆਉਣਾ ਥੋੜੇ ਦਿਨਾਂ ਨੂੰ ਦਵਾਈ ਲੈਣ, ਉਦੋਂ ਲੈ ਜੂੰਗੀ ਹੋਰ।
ਚਲੋ ਠੀਕ ਹੈ ਮੰਮੀ, ਐਂ ਕਰਦੀ ਆ, ਇਹਨਾਂ ਚੋਂ ਇੱਕ ਰੱਖ ਲੂੰਗੀ, ਇੱਕ ਤੁਸੀਂ ਲੈ ਜਿਓ।
ਨਾ ਨਾ ਪੁੱਤ, ਦੋਨੇ ਹੀ ਰੱਖ ਲੈ ਤੂੰ, ਇੱਕ ਇੱਥੇ ਵਿਛਾ ਲਈ, ਇੱਕ ਅੰਦਰ ਵਿਛਾ ਲਈ। ਕੋਈ ਨਾ, ਮੈਂ ਹੋਰ ਲੈ ਲੂੰਗੀ।
ਚਲੋ ਠੀਕ ਹੈ, ਐਂ ਕਰ ਲੈਂਦੀ ਆ।
ਹੋਰ?
ਹੋਰ ਦੱਸੋ ਮੰਮੀ, ਵੀਰੇ ਹੋਰਾਂ ਨੇ ਨਿਮੇੜ ਲਿਆ ਫਸਲ ਦਾ ਕੰਮ, ਬਣਾ ਲਈ ਤੂੜੀ ਤਾੜੀ?
ਹਾਂ ਪੁੱਤ, ਉਹ ਤਾਂ ਸਾਰਾ ਕੰਮ ਕਰੀ ਬੈਠਾ ਹੈ। ਆਪਣੇ ਤਾਂ ਵਿਸਾਖੀ ਤੋਂ ਦੂਜੇ ਦਿਨ ਹੀ ਲੱਗ ਗਈ ਸੀ ਮਸ਼ੀਨ, ਉਹਨੇ ਤਾਂ ਤੂੜੀ ਤਾੜੀ ਵੀ ਸਾਂਭਤੀ।
ਚਲੋ ਵਧੀਆ ਮੰਮੀ, ਟਾਈਮ ਸਿਰ ਕੰਮ ਨਿਬੜ ਗਿਆ। ਆ ਹੁਣ ਥੋੜੇ ਦਿਨ ਪਹਿਲਾਂ ਦੇਖ ਲਓ ਕਿੱਡਾ ਤੂਫਾਨ ਆਇਆ, ਕਿੰਨੇ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ। ਉਦੋਂ ਸਾਡਾ ਵੀ ਦਿਲ ਇੰਨਾ ਧੱਕ ਧੱਕ ਕਰੇ ਵੀ ਕੀ ਬਣੂਗਾ।
ਹੋਰ ਪੁੱਤ, ਵਿਚਾਰੇ ਮੰਡੀਆਂ 'ਚ ਬੈਠੇ ਵੀ ਰੋਂਦੇ ਸੀ, ਇੰਨਾ ਇੰਨਾ ਪਾਣੀ ਖੜਾ ਸੀਗਾ ਬੋਰੀਆਂ ਦੇ ਥੱਲੇ।
ਹਾਂਜੀ ਮੰਮੀ, ਇਹ ਤਾਂ ਹੈਗਾ, ਤਾਂ ਹੀ ਤਾਂ ਕਹਿੰਦੇ ਨੇ ਵੀ ਜੱਟ ਦੀ ਤਾਂ ਘਰ ਆਏ ਦੀ ਖੇਤੀ ਹੈ।
ਹੋਰ ਬਾਹਲਾ ਬੁਰਾ ਹਾਲ ਸੀਗਾ।
ਹੋਰ ਮੰਮੀ, ਕਈਆਂ ਦੀਆਂ ਤਾਂ ਖੜੀਆਂ ਫਸਲਾਂ ਨੂੰ ਹੀ ਅੱਗ ਲੱਗ ਗਈ, ਐਡਾ ਭਾਰੀ ਨੁਕਸਾਨ ਹੋਇਆ।
ਹੋਰ ਪੁੱਤ, ਰੱਬ ਅੱਗੇ ਕਿਹੜਾ ਜ਼ੋਰ ਹੈ। ਅੱਜ ਕੱਲ ਤਾਂ ਐ ਸਮਝੋ ਵੀ ਕਰਮ ਵਾਲੇ ਨੇ ਜਿਨ੍ਹਾਂ ਦੇ ਘਰੇ ਫਸਲ ਆ ਜਾਂਦੀ ਹੈ ਸੁੱਖ ਸਾਂਦ ਨਾਲ।
ਹਾਂਜੀ ਮੰਮੀ, ਇਹ ਤਾਂ ਹੈਗਾ।
ਹੋਰ ਤੂੰ ਦੱਸ ਪੁੱਤ ਵੀ ਦਾਣਾ ਫੱਕਾ ਸਾਂਭ ਲਿਆ, ਕਣਕ ਕੁਣਕ ਵੱਢ ਲਈ ਕਿ ਨਹੀਂ?
ਬਸ ਮੰਮੀ, ਅੱਜ ਲੱਗੇ ਵੇ ਨੇ ਵੱਢਣ, ਲੱਗੀ ਹੋਈ ਹੈ ਮਸ਼ੀਨ। ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਕਰ ਰਹੀ ਸੀ। ਇਹ ਮੈਨੂੰ ਜਾਂਦੇ ਹੋਏ ਕਹਿ ਕੇ ਗਏ ਸੀ ਵੀ ਤੂੰ ਮੰਮੀ ਨੂੰ ਫੋਨ ਕਰ ਲਈ, ਕਿਉਂ ਇਹ ਤਾਂ ਸਿੱਧੇ ਮੰਡੀ 'ਚ ਜਾਣਗੇ, ਫਿਰ ਮੈਨੂੰ ਇੱਥੇ ਇਕੱਲੀ ਨੂੰ ਔਖਾ ਹੋ ਜਾਂਦਾ, ਤਾਂ ਕਰਕੇ ਮੈਂ ਤੁਹਾਨੂੰ ਫੋਨ ਕਰ ਰਹੀ ਸੀ।
ਅੱਛਾ, ਫਿਰ ਮੈਨੂੰ ਰਹਿਣਾ ਪਊਗਾ। ਤੂੰ ਮੈਨੂੰ ਪਹਿਲਾਂ ਸਦੇਹਾ ਫੋਨ ਕਰ ਦਿੰਦੀ, ਮੈਂ ਤਾਂ ਕੋਈ ਕੱਪੜਾ ਲੀੜਾ ਵੀ ਨਹੀਂ ਲੈ ਕੇ ਆਈ।
ਮੰਮੀ, ਸਦੇਹਾਂ ਤਾਂ ਮੈਂ ਤੁਹਾਨੂੰ ਤਾਂ ਫੋਨ ਕਰਦੀ ਜੇ ਸਾਨੂੰ ਪਤਾ ਹੁੰਦਾ। ਅਸੀਂ ਤਾਂ ਕਿਸੇ ਪਾਸੇ ਹੋਰ ਜਾਣ ਦੀਆਂ ਸਲਾਹਾਂ ਬਣਾ ਰਹੇ ਸੀ, ਉਹ ਤਾਂ ਅਚਾਨਕ ਹੀ ਮਸ਼ੀਨ ਵਾਲੇ ਦਾ ਫੋਨ ਆ ਗਿਆ, ਫੇਰ ਇਹ ਗਏ ਨੇ।
ਅੱਛਾ, ਨਾ ਤੁਸੀਂ ਕਿੱਥੇ ਜਾਣਾ ਸੀਗਾ? ਆ ਕੰਮ ਦੇ ਟਾਈਮ 'ਚ ਤਾਂ ਬੰਦਾ ਉਹੀ ਨਹੀਂ ਘਰੋਂ ਨਿਕਲਦਾ।
ਕੀ ਦੱਸਾਂ ਮੰਮੀ, ਅਸੀਂ ਤਾਂ ਭੂਆ ਕੋਲ ਹੀ ਜਾਣਾ ਸੀ।
ਭੂਆ ਕੋਲੇ? ਉਹਦੇ ਕੋਲੇ ਕੀ ਕਰਨ ਜਾਣਾ ਸੀ?
ਤੁਹਾਨੂੰ ਪਤਾ ਤਾਂ ਹੈ, ਅੱਜ ਜ਼ਮੀਨ ਪਿੱਛੇ ਹੀ ਜਾਣਾ ਸੀ। ਕੱਲ ਕੋਠੀ ਝਾੜ ਲੈ ਕੇ ਆਈ ਸੀ, ਅਸੀਂ ਆਈ ਨਾਲ ਉਹਦੇ ਨਾਲ ਗੱਲਾਂ ਛੇੜ ਲੀਆਂ, ਉਹਨੇ ਤਾਂ ਕੋਈ ਰਾਹ ਹੀ ਨਹੀਂ ਦਿੱਤਾ।
ਰਾਹ ਨਹੀਂ ਦਿੱਤਾ? ਕਿਉਂ, ਕੀ ਗੱਲ? ਕੁਛ ਤਾਂ ਕਹਿ ਕੇ ਗਈ ਹੋਊ।
ਕਹਿਣਾ ਕੀ ਹੈ ਮੰਮੀ, ਜਦੋਂ ਮੈਂ ਉਹਦੇ ਨਾਲ ਜ਼ਮੀਨ ਦੀ ਗੱਲ ਛੇੜੀ, ਉਹ ਤਾਂ ਮੇਰੇ ਨਾਲ ਗੁੱਸੇ ਹੀ ਹੋ ਗਈ। ਉਹਨੇ ਤਾਂ ਮੇਰੀ ਇੰਨੀ ਲਾਹ ਪਾ ਕੀਤੀ।
ਨਾ ਲਾਹ ਪਾ ਵਾਲੀ ਇਹ 'ਚ ਕਿਹੜੀ ਗੱਲ ਹੈ? ਹੁਣ ਤਾਂ ਤੁਸੀਂ ਇੰਨਾ ਲਾ ਕੇ ਬੈਠੇ ਹੋ, ਉਹਨੂੰ ਇਹ ਨਹੀਂ ਦਿਖਦਾ? ਨਾਲੇ ਪੁੱਤ, ਅੱਜ ਤੱਕਰ ਸਾਰੇ ਦੁੱਖ ਸੁੱਖ 'ਚ ਖੜਦੇ ਹੋ ਤੁਸੀਂ, ਜ਼ਮੀਨ ਤਾਂ ਉਹਦਾ ਹੱਕ ਬਣਦਾ ਹੈ ਤੁਹਾਨੂੰ ਦੇਣ ਦਾ। ਨਾਲੇ ਉੱਥੇ ਤਾਂ ਪੁੱਤ ਮੰਨਿਆ ਵੀ ਜਿੱਥੇ ਕੋਈ ਕੁੜੀਆਂ ਕੋਲੇ ਜਾ ਕੇ ਨਹੀਂ ਖੜਦਾ, ਕੋਈ ਵਰਤਦਾ ਨਹੀਂ, ਉੱਥੋਂ ਤਾਂ ਕੁੜੀਆਂ ਹਿੱਸਾ ਲੈ ਲੈਂਦੀਆਂ ਨੇ। ਤੁਸੀਂ ਤਾਂ ਹਰੇਕ ਕੰਮ 'ਚ ਜਾਂਦੇ ਹੋ, ਇੱਥੇ ਤਾਂ ਉਹਦਾ ਜਮਾਂ ਹੀ ਹੱਕ ਨਹੀਂ ਬਣਦਾ ਜ਼ਮੀਨ ਲਿਜਾਣ ਦਾ।
ਹੋਰ ਮੰਮੀ, ਹੁਣ ਅੱਜ ਤੱਕ ਅਸੀਂ ਉਹਦੇ ਨਾਲ ਇੰਨਾ ਤਾਂ ਵਰਤਦੇ ਰਹੇ ਹਾਂ, ਜੇ ਉਹਨੇ ਆਹੀ ਕੁਛ ਕਰਨਾ ਸੀ ਫੇਰ ਅਸੀਂ ਕਿਉਂ ਵਰਤਦੇ? ਅਸੀਂ ਪਹਿਲਾਂ ਹੀ ਆਪਦਾ ਟੁੱਟ ਟੁਟਾ ਕਰ ਲੈਂਦੇ। ਪਹਿਲਾਂ ਤਾਂ ਚੱਲ ਜਿਹੜਾ ਕੁਛ ਦੇਣਾ ਸੀ ਦੇਤਾ, ਹੁਣ ਤੁਹਾਡੇ ਸਾਹਮਣੇ ਹੀ ਦੇਖ ਲਓ, ਹੁਣ ਜਿਹੜਾ ਲਾਇਆ ਸੀ ਨਾਲੇ ਤਾਂ ਮੇਰਾ ਸੈੱਟ ਗਿਆ, ਨਾਲੇ ਅਸੀਂ ਤੁਹਾਡੇ ਕਰਜ਼ਾਈ ਹੋ ਗਏ। ਹੁਣ ਤਾਂ ਮੰਮੀ ਮੈਨੂੰ ਪਛਤਾਵਾ ਹੋ ਰਿਹਾ ਵੀ ਅਸੀਂ ਆਹ ਸਭ ਕੁਛ ਕਿਉਂ ਕੀਤਾ।
ਉਹ ਤਾਂ ਆਪਾਂ ਤਾਂ ਇਹ ਸਭ ਕੁਝ ਨਾ ਜ਼ਮੀਨ ਪਿੱਛੇ ਹੀ ਕਰਿਆ ਸੀਗਾ ਵੀ ਇਹ ਮਾੜੀ ਜਿਹੀ ਗੱਲ ਤੇ ਨਾ ਵਿਗੜ ਜੇ, ਕਿਤੇ ਤੁਹਾਡੇ ਹੱਥੋਂ ਜ਼ਮੀਨ ਜਾਵੇ। ਚੱਲ ਤੂੰ ਇਹ ਦੱਸ ਵੀ ਜਦੋਂ ਤੂੰ ਜ਼ਮੀਨ ਦੀ ਗੱਲ ਛੇੜੀ ਸੀ, ਉਦੋਂ ਹੈਪੀ ਨਹੀਂ ਸੀ ਕੋਲੇ? ਉਹਨੇ ਨਹੀਂ ਕਿਹਾ ਕੁਛ?
ਮੰਮੀ, ਜਦੋਂ ਮੈਂ ਗੱਲ ਛੇੜੀ ਹੈ ਨਾ, ਇਹ ਤਾਂ ਘਰੇ ਨਹੀਂ ਸੀ। ਭੂਆ ਤਾਂ ਮੇਰੇ ਨਾਲ ਗੁੱਸੇ ਹੀ ਹੋ ਗਈ, ਕਹਿੰਦੀ ਤੇਰਾ ਤਾਂ ਹੱਕ ਹੀ ਨਹੀਂ ਬਣਦਾ ਵਿੱਚ ਬੋਲਣ ਦਾ, ਮੈਂ ਤਾਂ ਹੈਪੀ ਨਾਲ ਗੱਲ ਕਰੂੰ। ਫਿਰ ਮੈਂ ਚੁੱਪ ਕਰ ਗਈ।
ਨਾ ਫਿਰ ਉਹਦੇ ਹੁੰਦੇ ਆਇਆ ਨਹੀਂ ਹੈਪੀ, ਮਿਲਿਆ ਨਹੀਂ ਭੂਆ ਨੂੰ?
ਮੰਮੀ ਆ ਗਏ ਸੀ ਉਹ, ਫਿਰ ਮੈਂ ਉਹਨਾਂ ਨੂੰ ਜਾ ਕੇ ਅੰਦਰ ਕਿਹਾ ਵੀ ਤੁਸੀਂ ਭੂਆ ਨਾਲ ਗੱਲ ਛੇੜੋ, ਹੁਣ ਤਾਂ ਉਹ ਆਈ ਵੀ ਹੈ, ਫਿਰ ਇਹਨੇ ਆਪਾਂ ਨੂੰ ਕਿੱਥੇ ਰਾਹ ਦੇਣਾ। ਫਿਰ ਇਹਨਾਂ ਨੇ ਆ ਕੇ ਗੱਲ ਛੇੜੀ ਹੈ ਉਹਦੇ ਨਾਲ।
ਨਾ ਜਦੋਂ ਫਿਰ ਹੈਪੀ ਨੇ ਗੱਲ ਛੇੜੀ, ਉਹਨੂੰ ਕੀ ਕਹਿੰਦੀ? ਕੁਛ ਤਾਂ ਕਹਿ ਕੇ ਗਈ ਹੋਊ।
ਕਹਿਣਾ ਕੀ ਹੈ ਮੰਮੀ, ਜਿਹੜਾ ਕੁਝ ਮੈਨੂੰ ਕਿਹਾ ਉਹੀ ਆਪਦੇ ਭਤੀਜੇ ਨੂੰ ਕਹਿਤਾ।
ਉਹ ਤਾਂ ਗੱਲ ਗੋਲ ਮੋਲ ਹੀ ਕਰ ਗਈ। ਨਾਲੇ ਤਾਂ ਉਹ ਐਂ ਕਹਿ ਗਈ ਵੀ ਜ਼ਮੀਨ ਤੁਹਾਡੀ ਹੋਈ ਹੈ, ਤੁਹਾਨੂੰ ਹੀ ਦਊਂਗੀ। ਨਾਲੇ ਉਹ ਐਂ ਨਹੀਂ ਕਹਿ ਕੇ ਗਈ ਵੀ ਮੈਂ ਸਾਈਨ ਕਰ ਦੂੰ। ਹੁਣ ਤੁਸੀਂ ਹੀ ਦੱਸੋ ਮੰਮੀ ਵੀ ਇਹਨੂੰ ਕੀ ਮੰਨੀਏ, ਵੀ ਉਹਦੀ ਹਾਂ ਹੈ ਕਿ ਨਾ ਹੈ?
ਪੁੱਤ, ਜਿਹੜਾ ਗੱਲ ਨੂੰ ਗੋਲ-ਮੋਲ ਕਰੇ ਨਾ, ਉਹਦੇ ਦਿਲ 'ਚ ਸਮਝ ਲੈ ਵੀ ਬੇਈਮਾਨੀ ਹੈ। ਬੇਈਮਾਨ ਬੰਦਾ ਛੇਤੀ ਰਾਹ ਨਹੀਂ ਦਿੰਦਾ। ਹੁਣ ਤਾਂ ਉਹਦੀ ਨਾ ਹੀ ਹੈ। ਜੇ ਉਹਦਾ ਜ਼ਮੀਨ ਦੇਣ ਦਾ ਇਰਾਦਾ ਹੁੰਦਾ ਨਾ, ਉਹ ਤੁਹਾਡੀਆਂ ਗੱਲਾਂ ਦਾ ਗੁੱਸਾ ਨਾ ਕਰਦੀ। ਉਹ ਉਹਦੀ ਕਹਿੰਦੀ ਵੀ ਭਾਈ ਜਦੋਂ ਮਰਜ਼ੀ ਮੇਥੋਂ ਤਾਂ ਸਾਈਨ ਕਰਾ ਲਓ।
ਮੰਮੀ, ਉਹਦੇ ਇਰਾਦੇ ਦਾ ਤਾਂ ਹੁਣ ਸਾਨੂੰ ਪੱਕਾ ਹੀ ਪਤਾ ਲੱਗ ਗਿਆ। ਜਿਹੜਾ ਕੋਠੀ ਝਾੜ ਦਾ ਮੈਂ ਸੂਟ ਦਿੱਤਾ ਨਾ, ਉਹਦਾ ਵੀ ਮਿਹਣਾ ਮਾਰ ਗਈ। ਕਹਿੰਦੀ ਸੂਟ ਦੇਣਾ ਪੰਜ ਸੌ ਦਾ, ਜ਼ਮੀਨ ਭਾਲਦੇ ਨੇ ਲੱਖਾਂ ਦੀ।
ਬਸ ਫਿਰ ਹੁਣ ਤਾਂ ਤੁਸੀਂ ਇਹ ਝਾਕ ਹੀ ਛੱਡ ਦੋ ਵੀ ਤੁਹਾਨੂੰ ਪਿਆਰ ਨਾਲ ਉਹ ਆਪਦੇ ਆਪ ਜ਼ਮੀਨ ਦੇ ਦੂਗੀ।
ਹਾਂਜੀ ਮੰਮੀ, ਹੁਣ ਤਾਂ ਕੋਈ ਹੋਰ ਹੀ ਹੱਲ ਕੱਢਣਾ ਪਊ। ਮੇਰੇ ਕੋਲੇ ਹੈਗਾ ਵੀ ਹੈ। ਮੈਂ ਪਹਿਲਾਂ ਤੁਹਾਡੇ ਵਾਸਤੇ ਚਾਹ ਬਣਾ ਦਾਂ, ਫੇਰ ਦੱਸਦੀ ਆ ਤੁਹਾਨੂੰ।
ਚੱਲ ਠੀਕ ਹੈ ਪੁੱਤ, ਆ ਨਾਲੇ ਸਮਾਨ ਜਿਹਾ ਲੈ ਜਾ ਅੰਦਰ ਧਰਿਆ ਤੇ ਨਾਲੇ ਬਣਾ ਲਾ ਥੋੜੀ ਥੋੜੀ ਚਾਹ।
ਠੀਕ ਹੈ ਮੰਮੀ। ਮੰਮੀ, ਜੇ ਭੁੱਖ ਲੱਗੀ ਹੈ ਮੈਂ ਪਹਿਲਾਂ ਰੋਟੀ ਬਣਾ ਦਿੰਨੀ ਆ।
ਨਾ ਪੁੱਤ, ਰੋਟੀ ਤਾਂ ਮੈਂ ਆਉਣ ਲੱਗੀ ਖਾ ਕੇ ਹੀ ਆਈ ਸੀ, ਚਾਹ ਦੀ ਘੁੱਟੀ ਬਣਾ ਲਾ ਤੂੰ।
ਠੀਕ ਹੈ, ਫਿਰ ਚਾਹ ਬਣਾ ਲੈਂਦੀ ਆ।
ਹੋਰ ਮਾਰ ਤੇ ਪੁੱਤ ਭਾਂਡੇ।
ਹਾਂਜੀ ਮੰਮੀ, ਫਿਰ ਮੈਨੂੰ ਤਾਂ ਐ ਹੁੰਦਾ ਵੀ ਜਿਹੜੇ ਦੋ ਹੈਗੇ ਨੇ ਨਾ, ਨਾਲ ਦੀ ਨਾਲ ਹੀ ਨਿਬੇੜਦਾ ਕੰਮ।
ਨਾ ਨਾ, ਵਧੀਆ ਸਮਾਂ, ਨਹੀਂ ਇਕੱਠੇ ਹੋ ਜਾਂਦੇ ਨੇ।
ਹੁਣ ਦੱਸਦੀ ਆ ਮੰਮੀ ਮੈਂ ਤੁਹਾਨੂੰ ਗੱਲ, ਕਿਵੇਂ ਆਪਾਂ ਜ਼ਮੀਨ ਉਹ ਤੋਂ ਲੈ ਸਕਦੇ ਆ। ਫੇਰ ਆਪਣਾ ਸਾਰਾ ਕੰਮ ਬਣ ਜਾਊਗਾ। ਨਹੀਂ ਆਪਾਂ ਜਿੱਥੇ ਮਰਜ਼ੀ ਭੱਜ ਲਈਏ, ਇਹਨੇ ਰਾਹ ਨਹੀਂ ਦੇਣਾ ਹੈਗਾ। ਕਿਉਂ ਉਹ ਤੋਂ ਹੀ ਡਰਦੀ ਹੈ, ਉਹਦੀ ਗੱਲ ਮੰਨੂਗੀ।
ਨਾ ਫਿਰ ਤਾਂ ਇਹ ਗੱਲ ਹੈਪੀ ਨਾ ਕਰੀ ਐ, ਉਹ ਕੀ ਕਹਿੰਦਾ ਤੈਨੂੰ?
ਮੰਮੀ, ਉਹਨਾਂ ਨੇ ਤਾਂ ਮੈਨੂੰ ਸਾਫ਼ ਜਵਾਬ ਦਿੱਤਾ, ਕਹਿੰਦੇ ਮੇਰਾ ਨਹੀਂ ਦਿਲ ਮੰਨਦਾ ਵੀ ਮੈਂ ਜਾ ਕੇ ਕਿਸੇ ਦੇ ਹਾੜੇ ਕੱਢਾਂ।
ਗੱਲ ਤਾਂ ਉਹ ਪੁੱਤ ਹੈਪੀ ਦੀ ਵੀ ਠੀਕ ਹੈ, ਉਹ ਵੀ ਸੋਚਦਾ ਹੈ ਵੀ ਕਾਹਨੂੰ ਆਪਾਂ ਤੀਜੇ ਥਾਂ ਜਾਈਏ, ਹਾੜੇ ਕੱਢੀਏ ਕਿਸੇ ਦੇ।
ਮੰਮੀ, ਮੈਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਸੀ ਵੀ ਤੁਸੀਂ ਭੂਆ ਦੇ ਮੁੰਡੇ ਨੂੰ ਫੋਨ ਕਰਕੇ ਦੇਖ ਲਓ। ਇਹਨਾਂ ਨੇ ਤਾਂ ਮੇਰੀ ਉਹ ਵੀ ਗੱਲ ਨਹੀਂ ਮੰਨੀ। ਫੇਰ ਮੈਂ ਇਹਨਾਂ ਨੂੰ ਇਹ ਕਿਹਾ ਵੀ ਆਪਾਂ ਐਂ ਕਰਦੇ ਆਂ, ਭੂਆ ਕੋਲੇ ਹੀ ਚੱਲਦੇ ਆਂ, ਉੱਥੇ ਫੁੱਫੜ ਦੇ ਸਾਹਮਣੇ ਸਾਰੀ ਗੱਲ ਕਰਦੇ ਆਂ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ, ਦਿਲ ਨੂੰ ਵੀ ਲੱਗਦੀ ਹੈ ਵੀ ਤੁਸੀਂ ਜੇ ਫੁੱਫੜ ਨਾਲ ਗੱਲ ਕਰੋ ਨਾ ਤਾਂ ਵਧੀਆ ਹੈ। ਆਖਰ ਨੂੰ ਉਹ ਵੀ ਸਿਆਣਾ ਬੰਦਾ ਹੈ, ਮਾੜੀ ਮੋਟੀ ਤਾਂ ਉਹਦੀ ਝੇਪ ਮੰਨੂਗੀ।
ਤਾਂ ਹੀ ਤਾਂ ਮੰਮੀ ਅਸੀਂ ਉਹਦੇ ਕੋਲੇ ਜਾਣਾ ਸੀ, ਬਸ ਅਸੀਂ ਤਾਂ ਤਿਆਰੀ ਕਰ ਰਹੇ ਸੀ, ਇੰਨੇ 'ਚ ਉਹ ਮਸ਼ੀਨ ਵਾਲੇ ਦਾ ਫੋਨ ਆ ਗਿਆ। ਹੁਣ ਇਹ ਕਹਿੰਦੇ ਫੇਰ ਹੀ ਜਾਵਾਂਗੇ, ਪਹਿਲਾਂ ਦਾਣਾ ਫੱਕਾ ਸਾਂਭ ਲਈਏ।
ਇਹ ਵੀ ਕੰਮ ਪੁੱਤ ਜ਼ਰੂਰੀ ਹੈ, ਦਾਣਾ ਫੱਕਾ ਸਾਂਭ ਕੇ ਆ ਦੋ ਤਿੰਨ ਦਿਨਾਂ ਨੂੰ ਜਾ ਆਇਓ।
ਹਾਂਜੀ ਮੰਮੀ, ਜਾਵਾਂਗੇ ਜ਼ਰੂਰ, ਹੁਣ ਤਾਂ ਸਾਨੂੰ ਵੀ ਬਹੁਤ ਟੈਨਸ਼ਨ ਲੱਗੀ ਪਈ ਹੈ ਕੱਲ ਦੀ।
ਨਾ ਜਿਵੇਂ ਤੇਰੀ ਭੂਆ ਦਾ ਸੁਭਾਅ ਇਹ ਜਿਹਾ, ਤੇਰੇ ਸੱਸ ਸਹੁਰੇ ਨੇ ਪਹਿਲਾਂ ਹੀ ਕੰਮ ਨਿਬੇੜ ਲੈਣਾ ਸੀ, ਸੈਨ ਸੂਨ ਕਰਾ ਕੇ ਰੱਖ ਲੈਣੇ ਸੀ।
ਲੈ ਮੰਮੀ, ਇਹਦਾ ਸੁਭਾਅ ਪਹਿਲਾਂ ਇਹੋ ਜਿਹਾ ਕਿੱਥੇ ਸੀ? ਇਹ ਤਾਂ ਇੰਨਾ ਡਰਦੀ ਸੀ ਮੇਰੇ ਸਹੁਰੇ ਤੋਂ, ਕਦੇ ਇਹ ਖੁੱਲ ਕੇ ਕੋਈ ਗੱਲ ਨਹੀਂ ਸੀ ਕਰਦੀ। ਜਿਹੇ ਜਿਹਾ ਕੱਪੜਾ ਲੀੜਾ ਘਰੋਂ ਦੇ ਦਿੰਦੇ ਉਹੋ ਜਿਹਾ ਹੀ ਲੈ ਜਾਂਦੀ। ਕਦੇ ਇਹਨੇ ਆਈ ਨਹੀਂ ਕਿਹਾ ਸੀ ਵੀ ਮੈਂ ਆਪਦੀ ਪਸੰਦ ਦਾ ਸੂਟ ਲੈ ਕੇ ਜਾਊਂ। ਜਦੋਂ ਮੰਮੀ ਇਹਨੇ ਆਪਦੇ ਮੁੰਡੇ ਦਾ ਵਿਆਹ ਕੀਤਾ ਨਾ, ਇਹਨੇ ਤਾਂ ਉਦੋਂ ਵੀ ਨਹੀਂ ਕਿਹਾ ਵੀ ਭਾਈ ਨਾਨਕਸ਼ੱਕ ਦਾ ਕੱਪੜਾ ਮੇਰੀ ਪਸੰਦ ਦਾ ਦਵਾ ਦਿਓ। ਜਿਹੇ ਜਿਹੇ ਮੇਰੀ ਸੱਸ ਨੇ ਸੂਟ ਲੈ ਲਏ ਉਹੋ ਜਿਹੇ ਹੀ ਰੱਖ ਲਏ, ਕੁਛ ਨਹੀਂ ਬੋਲੀ। ਕੋਈ ਇਹਨੇ ਟੂਮ ਛੱਲੇ ਦੀ ਜਿੱਦ ਨਹੀਂ ਕੀਤੀ ਵੀ ਆਹ ਲੈ ਕੇ ਆਇਓ, ਉਹ ਲੈ ਕੇ ਆਇਓ। ਕੋਈ ਸ਼ਗਨ ਨਹੀਂ ਕਿਹਾ ਵੀ ਇੱਥੇ ਪੰਜ ਸੌ ਪਾ ਦਿਓ, ਇੱਥੇ ਸੌ ਪਾ ਦਿਓ। ਜਿਹੜੇ ਵੀ ਵਿਹਾਰ ਕੀਤੇ ਨੇ ਮੰਮੀ ਡੈਡੀ ਨੇ ਆਪਦੀ ਮਰਜ਼ੀ ਨਾਲ ਕੀਤੇ ਨੇ।
ਨਾ ਉਹਨਾਂ ਬਾਰੇ ਤਾਂ ਬੋਲੀ ਨਹੀਂ, ਆ ਤੁਹਾਡੇ ਤੋਂ ਤਾਂ ਹੁਣ ਅੜ ਅੜ ਕੇ ਲੈ ਕੇ ਗਈ ਐ, ਮੈਂ ਇਹੋ ਜਿਹੇ ਨਹੀਂ ਲੈਣੇ, ਇਹੋ ਜਿਹੇ ਲੈਣੇ ਨੇ, ਇੰਨਾ ਮੈਨੂੰ ਸਿਉਣਾ ਪਾਇਓ। ਤੁਹਾਨੂੰ ਤਾਂ ਸੂਲੀ ਤੇ ਟੰਗ ਕੇ ਰੱਖਿਆ ਉਹਨੇ।
ਮੰਮੀ ਅਸੀਂ ਤਾਂ ਪਿਆਰ ਪਿਆਰ 'ਚ ਹੀ ਮਾਰੇ ਗਏ। ਅਸੀਂ ਪਹਿਲਾਂ ਭੂਆ ਨੂੰ ਉਹਦੀ ਪਸੰਦ ਦੇ ਕੱਪੜੇ ਲੈ ਦਿੰਦੇ ਸੀ ਵੀ ਚੱਲ ਭੂਆ ਦਾ ਸਾਡੇ ਨਾਲ ਵਧੀਆ ਪਿਆਰ ਬਣਿਆ ਰਹੂ। ਸਾਨੂੰ ਕੀ ਪਤਾ ਸੀ ਵੀ ਉਹੀ ਸਾਡੇ ਤੇ ਭਾਰੂ ਪੈ ਜੂ।
ਇਹ ਤਾਂ ਹੈ ਪੁੱਤ, ਜੇ ਕਈ ਵਾਰੀ ਆਪਾਂ ਕਿਸੇ ਦੀ ਜ਼ਿਆਦਾ ਇੱਜ਼ਤ ਕਰਨ ਲੱਗ ਜਾਈਏ ਨਾ, ਅਗਲੇ ਨੂੰ ਰਾਸ ਨਹੀਂ ਆਉਂਦੀ।
ਹੋਰ ਮੰਮੀ, ਸਾਡਾ ਕੀਤਾ ਕਰਾਇਆ ਨਾ ਸਾਰਾ ਖੇਚ ਗਿਆ।
ਪੁੱਤ ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਜਦੋਂ ਹੈਪੀ ਮੰਡੀ ਚੋਂ ਆ ਗਿਆ ਨਾ, ਤੁਸੀਂ ਭੱਜ ਕੇ ਘੰਟਾ ਜਾ ਹੀ ਆਓ ਨਾ, ਬਾਕੀ ਦੇ ਕੰਮ ਤਾਂ ਬਾਅਦ ਚ ਹੁੰਦੇ ਰਹਿਣਗੇ।
ਹਾਂਜੀ ਮੰਮੀ, ਇਹ ਤਾਂ ਹੈਗਾ, ਜਦੋਂ ਸਵੇਰੇ ਆਉਣਗੇ ਨਾ ਮੈਂ ਇਹਨਾਂ ਨੂੰ ਕਹੂੰਗੀ ਵੀ ਆਪਾਂ ਜਾ ਹੀ ਆਉਂਦੇ ਆ ਭੂਆ ਕੋਲੇ, ਨਾਲੇ ਤੁਸੀਂ ਵੀ ਕਹਿ ਦਿਓ ਇਹਨਾਂ ਨੂੰ।
ਹਾਂ, ਮੈਂ ਵੀ ਕਹਿ ਦੂੰਗੀ ਵੀ ਭਾਈ ਜਾਇਆ ਭੱਜ ਕੇ।
ਹਾਂਜੀ ਮੰਮੀ, ਲੋ ਹੁਣ ਮੈਂ ਸਬਜ਼ੀ ਚੱਕ ਲਿਆਵਾਂ, ਸ਼ਾਮ ਦੀ ਤਿਆਰੀ ਕਰੀਏ।
ਚੱਕ ਲੈ ਪੁੱਤ।
ਹੋਰ ਮੰਮੀ ਤੁਹਾਨੂੰ ਰੋਟੀ ਲਿਆ ਦਾਂ, ਮੈਂ ਬਣਾ ਲਈ।
ਕੋਈ ਨਾ ਪੁੱਤ, ਠਹਿਰ ਕੇ ਖਾ ਲੈਨੇ ਆ, ਉਹਨਾਂ ਚਿਰ ਤੂੰ ਆਪਦੇ ਕੰਮ ਧੰਦੇ ਜੇ ਨਿਬੇੜ ਲਾ।
ਚਲੋ ਠੀਕ ਹੈ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ ਠੀਕ ਆ, ਤੂੰ ਦੱਸ, ਤੇਰੀ ਕਣਕ ਕੁਣਕ ਤੁਲ ਗਈ?
ਹਾਂਜੀ ਹਾਂ, ਕਣਕ ਤਾਂ ਤੁਲ ਗਈ ਜੀ।
ਚੱਲ ਵਧੀਆ ਹੋ ਗਿਆ।
ਹੋਰ।
ਆ ਲਓ ਜੀ ਪਾਣੀ।
ਲੈ।
ਚੱਲ ਪੁੱਤ, ਵਧੀਆ ਹੋ ਗਿਆ, ਦਾਣੇ ਸਾਂਭ ਗਏ ਤੇਰੇ। ਤੂੜੀ ਦੋ ਦਿਨ ਠਹਿਰ ਕੇ ਬਣਾ ਲਈ। ਤੁਸੀਂ ਆਪਦੇ ਫੁੱਫੜ ਕੋਲੇ ਜਾਇਓ, ਮੈਨੂੰ ਲਵੀ ਨੇ ਦੱਸਤੀਆਂ ਸਾਰੀਆਂ ਗੱਲਾਂ।
ਉਹ ਮੰਮੀ, ਫੁੱਫੜ ਕੋਲੇ ਕਿਵੇਂ ਜਾਈਏ? ਉਹਦੀ ਤਾਂ ਅੱਜ ਰਾਤ ਨੂੰ ਫਲੈਟ ਹੈ, ਉਹ ਤਾਂ ਚੱਲ ਪਿਆ ਦਿੱਲੀ ਨੂੰ।